ਸਿੱਧੂ ਮੂਸੇਵਾਲਾ ਤੇ ਗੁਲਾਬ ਸਿੱਧੂ ਦੋਨਾਂ ਦੀ ਯਾਰੀ ਬਾਰੇ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ। ਦੋਨੋਂ ਚੰਗੇ ਮਿੱਤਰ ਸੀ, ਇਕੱਠੇ ਰਹਿੰਦੇ ਸੀ ਤੇ ਨਾਲ ਹੀ ਦੋਨਾਂ ਦਾ ਇਕੱਠਿਆਂ ਗੀਤ ਵੀ ਆਇਆ ਸੀ। ਅਤੇ ਸਿੱਧੂ ਮੂਸੇਵਾਲੇ ਦੇ ਚਲੇ ਜਾਣ ਤੋਂ ਬਾਅਦ ਗੁਲਾਬ ਸਿੱਧੂ ਨੇ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਟੈਟੂ ਵੀ ਬਣਵਾਇਆ ਹੋਇਆ। ਪਰ ਸ਼ੁਰੂ ਸ਼ੁਰੂ 'ਚ ਦੋਨਾਂ ਦੇ ਵਿਚਕਾਰ ਕੰਟਰੋਵਰਸੀ ਵੀ ਹੋਈ ਸੀ, ਦੋਨਾਂ ਨੇ ਇੱਕ ਦੂਜੇ ਨੂੰ ਰਿਪਲਾਈ ਵੀ ਕੀਤੇ ਸੀ। ਹਾਲਾਂਕਿ ਬਾਅਦ ਦੇ ਵਿੱਚ ਦੋਨਾਂ 'ਚ ਮਿੱਤਰਤਾ ਹੋ ਗਈ ਸੀ ਤੇ ਉਹਨਾਂ ਦੀ ਦੋਸਤੀ ਬਾਰੇ ਆਪਾਂ ਸਭ ਜਾਣਦੇ ਹਾਂ। ਤੇ ਹੁਣ ਅਨਮੋਲ ਕਵਾਤਰਾ ਨਾਲ ਕੀਤੇ ਆਪਣੇ ਪੋਡਕਾਸਟ ਦੇ ਵਿੱਚ ਗੁਲਾਬ ਸਿੱਧੂ ਨੇ ਸਿੱਧੂ ਮੂਸੇਵਾਲੇ ਦੇ ਨਾਲ ਆਪਣੀਆਂ ਯਾਦਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਨੇ। ਤੁਸੀਂ ਵੀ ਦੇਖੋ ਵੀਡੀਓ। ਬਾਕੀ ਦੋਵਾਂ ਦੀ ਯਾਰੀ ਬਾਰੇ ਤੁਹਾਡਾ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਸੀ ਬਾਈ।
ਹੂੰ
ਉਹ ਗਾਣਾ ਮਤਲਬ ਵੀ ਸਿੱਧੂ ਬਾਈ ਦੇ ਉਲਟ ਸੀਗਾ ਗਾਣਾ, ਮਤਲਬ ਸਿੱਧੂ ਬਾਈ ਨੇ ਮੇਰਾ ਨਾਂ ਲੈ ਕੇ ਸਟੇਜ 'ਤੇ ਬੋਲਤਾ।
ਹੂੰ
ਅਤੇ ਉਦੋਂ ਬਾਅਦ 'ਚ ਨਾ ਕੀ ਹੁੰਦਾ, ਹਾਂ ਸਿੱਧੂ ਬਾਈ ਦਾ ਨਾ ਇੱਕ ਗਾਣਾ ਆਉਂਦਾ, ਉਹਦੇ 'ਚ ਨਾ ਲਾਈਨਾਂ ਹੁੰਦੀਆਂ ਜੱਟੀ ਜਿਉਣੇ, ਹਾਂ ਸਿੱਧੂ ਬਾਈ ਦੇ ਮਾਤਾ ਮਾਫੀ ਮੰਗਦੇ ਹਨਾ।
ਅੱਛਾ। ਹਾਂਜੀ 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 ਹਾਂਜੀ, ਮੈਨੂੰ ਯਾਦ ਆ ਬਾਈ।
ਅਤੇ ਮੈਂ ਬਾਈ ਉਹ ਚੀਜ਼ ਨੂੰ ਦੇਖ ਕੇ ਮੈਂ ਬਹੁਤ ਜ਼ਿਆਦਾ ਭਾਵੁਕ ਹੋਇਆ ਬਾਈ। ਮੈਂ ਨਹੀਂ ਚਾਹੁੰਦਾ ਵੀ ਕਿਸੇ ਦਾ ਮਾਂ ਪਿਓ ਯਾਰ ਹਨਾ।
100% ਮੈਂ ਕਨੈਕਟ ਕਰ ਸਕਦਾ।
ਹਾਂ ਹਾਂ ਹਾਂ।
ਰੌਲੇ ਸਾਡੇ ਸਾਡੇ ਮਾਪੇ ਵਿੱਚ ਕਿਹੜੇ ਹਿੱਸੇ ਹੁੰਦਾ ਯਾਰ।
ਅਤੇ ਉਹ ਮੈਨੂੰ ਬਾਈ ਇੰਨਾ ਦੁੱਖ ਲੱਗਿਆ, ਮੈਂ ਬਾਈ ਸਿੱਧੂ ਬਾਈ ਦਾ ਇੰਸਟਾ ਖੋਲ੍ਹਿਆ, ਮੈਂ ਮੈਸੇਜ ਕਰਤਾ ਸਿੱਧੂ ਬਾਈ ਨੂੰ, ਮੈਂ ਕਿਹਾ ਯਾਰ ਵੱਡੇ ਬਾਈ, ਹਾਂ ਮੈਂ ਕਿਹਾ ਵੱਡੇ ਬਾਈ ਕੁਛ ਵੀ ਆ, ਮੈਂ ਕਿਹਾ ਜੋ ਵੀ ਆ, ਪਰ ਮੈਂ ਕਿਹਾ ਯਾਰ ਬਾਈ ਮੈਨੂੰ ਮਾਂ ਪਿਓ ਵਾਲਾ ਬਹੁਤ ਦੁੱਖ ਹੋਇਆ ਬਾਈ।
ਤੇ ਉਸ ਤੋਂ ਪਹਿਲਾਂ ਤੁਹਾਡੀ ਤਕਰਾਰ ਚੱਲਦੀ ਸੀ।
ਅਤੇ ਮੈਂ ਕਿਹਾ ਬਾਈ ਜਿੰਨੇ ਕੁ ਜੋਗਾ ਹੈਗਾ, ਮੈਂ ਬਾਈ ਮੈਂ ਤੇਰੇ ਨਾਲ ਆ, ਮੈਂ ਤੇਰੇ ਨਾਲ ਖੜ੍ਹਾ ਵੀ ਯਾਰ ਐਂ ਹੋਣਾ ਨਹੀਂ ਸੀ ਚਾਹੀਦਾ। ਅਤੇ ਉਹਨੇ ਮੈਨੂੰ ਬਾਈ ਸਿੱਧੂ ਬਾਈ ਦਾ ਮੈਨੂੰ ਮੈਸੇਜ ਆਇਆ, thank you darling. ਮੈਂ ਬਾਈ ਮੈਂ ਬਾਈ ਸੱਚੀ ਉਹਨੂੰ ਬਹੁਤ ਪਿਆਰ ਕਰਦਾ ਜੀ, ਮੇਰਾ ਬਾਈ ਉਹਨੇ ਬਹੁਤ ਕੀਤਾ।
ਦਿਖਦਾ ਬਾਈ।